ਹੋਰ ਮੰਮੀ?
ਵਧੀਆ ਪੁੱਤ, ਤੁਸੀਂ ਦੱਸ ਹੀ ਦਿੰਨਾ ਕੁਝ ਆਇਆ ਆਉਣ ਜਾਣ ਦਾ, ਮੈਂ ਕੋਈ ਚੀਜ਼ ਬਣਾ ਬਣੂ ਲੈਂਦੇ ਤੇਰੇ ਵਾਸਤੇ।
ਕੋਈ ਨਹੀਂ, ਹੁਣ ਆ ਗਏ, ਹੁਣ ਬਣਾ ਕੇ ਖਾਣੀਆਂ ਹੀ ਆ, ਚੀਜ਼ਾਂ ਹੀ ਖਾਣੀਆਂ ਤੁਹਾਡੇ ਹੱਥਾਂ ਦੀਆਂ।
ਆਹੋ, ਤੇ ਚਲੋ ਸੁੱਖ ਨਾਲ ਦਵਾਂਗੇ ਬਣਾ ਬਣਾ ਕੇ।
ਉਹ ਤਾਂ ਮੈਂ ਉਹਨੂੰ ਨਿੱਕੇ ਨੂੰ ਮਨਾ ਕੀਤਾ ਜੇ, ਮੈਂ ਕਿਹਾ ਚੱਲ ਨਾ ਦੱਸੀ, ਕੋਈ ਨਹੀਂ ਗਾ, ਸਰਪ੍ਰਾਈਜ਼ ਹੀ ਦੇਵਾਂਗੇ।
ਆਹੋ, ਇਹਨੇ ਵੀ ਮੈਨੂੰ ਦੱਸਿਆ ਨੀ, ਸਵੇਰ ਦਾ ਹੀ ਅੱਜ ਤਿਆਰੀਆਂ ਕਰਦਾ ਫਿਰਦਾ ਸੀ।
ਨਹੀਂ, ਇਹਨੂੰ ਮੈਂ ਹੀ ਮਨਾ ਕੀਤਾ, ਮੈਂ ਕਿਹਾ ਦੱਸਣਾ ਨਹੀਂ ਕਿਸੇ ਨੂੰ।
ਤੇ ਮੈਂ ਆਂਦੀ ਪਤਾ ਨੀ ਕਿੱਥੇ ਸਪੈਸ਼ਲ ਚੱਲਿਆ ਹੀ ਯਾਰਾਂ ਕੋ। ਹਾਂ ਵੇ, ਤੂੰ ਚਲਾਕੂਆ ਦੱਸ ਕੇ ਨਹੀਂ ਗਿਆ, ਮਾਂ ਨੂੰ ਹੀ ਦੱਸ ਜਾਨੋ।
ਹੂੰ।
ਸਰਪ੍ਰਾਈਜ਼ ਫਿਰ ਕੀ ਹੁੰਦਾ?
ਆ ਸਰਪ੍ਰਾਈਜ਼ਾਂ ਦੇ ਟੈਚੀ ਵਾਵਾ ਭਾਰਾ ਹੀ ਲੱਗਦਾ ਉਹਦਾ।
ਤੇ ਜੀ ਇਹ ਕੀ ਗੱਲ ਕਰਦੇ ਹੁੰਦੇ ਤੁਸੀਂ? ਕੋਈ ਨਹੀਂ, ਭਾਰੀਆਂ ਚੀਜ਼ਾਂ ਹੁੰਦੀਆਂ ਵਿੱਚ, ਉਹਦਾ ਭਾਰਾ ਤੇ ਵਾਧੂ ਹੀ।
ਲੈ ਆਉਣਾ ਵਾਧੂ ਸਮਾਨ ਸਮੂਨ ਵੀਰ ਤੇਰਾ ਲੋਕ ਲਾਇਆ ਉਹਨੇ।
ਸਮਾਨ ਤੇ ਤੁਹਾਨੂੰ ਥੋੜਾ ਬਹੁਤਾ ਹੀ ਹੁੰਦਾ, ਇਹੋ ਹੀ ਆਮ ਹੀ ਕੱਪੜੇ ਕੁੱਪੜੇ ਹੋਣੇ ਆ, ਲੋਕ ਲੱਗਾ ਵਾ।
ਅੱਛਾ ਅੱਛਾ, ਤੇ ਉੱਥੇ ਰਾਹ 'ਚ ਤੇ ਨਹੀਂ ਕੱਢ ਕੁੱਢ ਲੈਂਦੇ ਸਮਾਨ?
ਨਹੀਂ ਨਹੀਂ,
ਹੂੰ, ਚਲੋ ਵੇਖ ਲੈਨੇ ਆ, ਖੋਲੂਗਾ ਹੀ ਭਰਾ ਤੇਰਾ ਲਾਗੇ।
ਤੁਸੀਂ ਟੈਚੀ ਨੂੰ ਕੀ ਕਰਨਾ? ਤੁਸੀਂ ਆਹ ਕਹੋਗੇ ਗਾੜੀ ਸਫ਼ਰ ਵਧੀਆ ਰਿਹਾ ਕੀ ਨਹੀਂ, ਤੁਹਾਨੂੰ ਟੈਚੀ ਦੀ ਪਈ ਆ ਕੀ ਆਇਆ ਕੀ ਨਹੀਂ।
ਆਏ ਹਾਏ, ਵੇਖਣਾ ਤੇ ਹੁੰਦਾ ਹੀ ਆ ਵੀ ਕੀ ਸਮਾਨ ਸਮੂਨ ਲਿਆਇਆ। ਹੁਣ ਘਰੇ ਬੈਠੇ ਵਹਿੰਦੇ ਰਹੀਦਾ ਵੀ ਸਾਡਾ ਮੁੰਡਾ ਕਮਾਈ ਕਰਨ ਗਿਆ ਵਾ।
ਹਾਂ, ਟੈਚੀ ਨੂੰ ਵੇਖੀ ਜਾਓ, ਆਪਣੇ ਮੁੰਡੇ ਨੂੰ ਨਾ ਵੇਖਿਓ।
ਚੰਗਾ, ਤੁਸੀਂ ਤੇ ਮਾਂ ਨੂੰ ਹੀ ਕਮਲੀ ਸਮਝ ਛੱਡਣਾ ਵਾ। ਟੈਚੀ ਨੂੰ ਨਾ ਵੇਖਿਓ, ਟੈਚੀ ਚੋਂ ਹੀ ਪਤਾ ਲੱਗੂਗਾ ਕੀ ਆ ਤੇ ਕੀ ਨਹੀਂ।
ਹਾਂ,
ਤੂੰ ਵੀ ਬੜਾ ਤਾਂ ਨਿਕਲੇਗਾ, ਉਹ ਤੋਂ ਘੱਟ ਨਹੀਂ ਨਿਕਲਦਾ।
ਇਹ ਕਿਹੜੀਆਂ ਗੱਲਾਂ ਕਰਦੇ ਨੇ?
ਚੱਲ ਜਾ, ਕੰਮ ਲੱਗ ਤੂੰ ਵੀ ਕਿਸੇ ਕੰਮ ਧੰਦੇ।
ਮੈਂ ਚੱਲਿਆ ਹੀ ਆ।
ਹਾਂ, ਚੁੱਪ ਕਰਕੇ ਤੇਰੀ ਲਾਦ ਗੰਦੀ ਕਿਤੇ ਸੁਣਦੀ ਮੁੜ ਕੇ ਮਗਰੋਂ। ਆਪਣੇ ਰੰਗਾਂ ਰਾਗਾਂ 'ਚ ਹੀ ਵਸੀ ਜਾਂਦੇ। ਹੁਣ ਮੈਨੂੰ ਤਾਂ ਐਂ ਲੱਗਣ ਡਿਆ ਪਿਆ ਮੈਨੂੰ ਵਾਧੂ ਘੱਟ ਹੀ ਹੋ ਗਈ ਘਰ 'ਚ।
ਇਹੀ ਦੇ ਦਿੰਦੀ ਆ ਨਾ। ਆਹ ਪਾਉਣਾ ਜਾਂ ਤੁਸੀਂ ਕਿ ਕੈਪਰੀ ਪਾਉਣੀ?
ਕੋਈ ਨਹੀਂ, ਪਾ ਲੈਂਦੇ ਆ, ਬਹਿ ਜਾ, ਆ ਜਾ ਤੂੰ ਵੀ। ਕਰ ਲੈਂਦੇ ਚੇਂਜ।
ਕੋਈ ਨਹੀਂ ਆ, ਮੈਂ ਸਬਜ਼ੀ ਰੋਟੀ ਬਣਾ ਲਾ ਕੋਈ ਸਬਜ਼ੀ।
ਕੋ ਬਣ ਜੂਗਾ ਸਬਜ਼ੀ ਰੋਟੀ, ਬਹਿ ਜਾ, ਆ ਜਾ, ਕੋਈ ਨਹੀਂ। ਹੋਰ ਠੀਕ ਠਾਕ?
ਹਾਂਜੀ ਹਾਂਜੀ, ਠੀਕ ਠਾਕ।
ਹੂੰ। ਕਿੱਦਾਂ ਮਾਤਾ, ਕਿੱਦਾਂ ਰਹਿੰਦੀ ਹੈ?
ਮਾਤਾ ਤੁਸੀਂ ਵੇਖ ਹੀ ਲੈਣੀ ਜਿੱਦਾਂ ਰਹਿੰਦੀ ਆ।
ਹੂੰ। ਕੀ ਮਤਲਬ?
ਮਤਲਬ ਕੁਛ ਨਹੀਂ, ਕੋਈ ਨਹੀਂ, ਹੌਲੀ ਹੌਲੀ ਆਏ ਜੋ ਅੱਜ ਤੇ ਹਲੇ ਆਏ ਜੋ, ਕੋਈ ਨਹੀਂ ਆ।
ਹੂੰ।
ਮੌਕਾ ਵੇਖੋ, ਰੰਗ ਢੰਗ ਆਪੇ ਪਤਾ ਲੱਗ ਜਾਂਦੇ ਤੁਹਾਨੂੰ ਵੀ।
ਚੱਲ ਕੋਈ ਨਹੀਂ, ਮਾਤਾ ਹੀ ਹੈਗਾ।
ਖਾ ਲੋ ਖਾ ਲੋ ਪੁੱਤ ਰੱਜ ਕੇ, ਵਾਧੂ ਲਿਆਂਦੇ ਆ ਵੇ।
ਹਾਂਜੀ ਹਾਂਜੀ, ਕੋਈ ਨਹੀਂ।
ਆਹ ਆਵੇ ਅਸੀਂ ਖਾਣ ਤੇ ਡਏ ਪੁੱਤ, ਮੈਂ ਥੋੜੇ ਖਾਣੇ।
ਤੁਸੀਂ ਨਹੀਂ ਖਾਣੇ? ਹੋਰ ਲੈ ਲਿਓ।
ਮੰਮੀ ਤੁਸੀਂ ਥੋੜੇ
ਨਹੀਂ ਨਹੀਂ, ਇੰਨੇ ਬੜੇ ਖਾਓ ਤੁਸੀਂ, ਵੀਰ
ਅੱਜ ਖੁਸ਼ੀ
ਖਾਇਓ।
ਨੂੰ ਦੋ, ਵੀਰ ਆਇਆ ਕਿੰਨੇ ਚਿਰ ਬਾਅਦ।
ਵਾਲਾ ਦਿਨ ਸਗੋਂ।
ਮੰਮੀ ਤੁਸੀਂ ਥੋੜੇ ਖਾਇਓ, ਬੀਪੀ ਹਾਈ ਹੋ ਜਾਂਦਾ ਫਿਰ।
ਠੀਕ ਆ ਪੁੱਤ, ਠੀਕ ਆ।
ਚੱਲ ਮੈਂ ਹੋ ਗਈ ਆ। ਇਹਨਾਂ ਨੂੰ ਗੋਲ ਗੱਪੇ ਖਵਾ ਛੱਡੋ, ਕਦੀ ਨਹੀਂ ਖੜਿਆ ਬਾਜ਼ਾਰ ਕਿਤੇ, ਘਰੇ ਹੀ ਤਿਆਰ ਹੋ ਕੇ ਤੇ ਬੈਠੇ ਰਹੀਦਾ। ਪਤਾ ਨਹੀਂ ਹੁਣ ਕਿੱਥੇ ਚਲ ਗਏ ਆ, ਚੰਗੇ ਭਲੇ ਇੱਥੇ ਬੈਠੇ, ਲੱਗਦਾ ਮਾਂ ਨੇ ਫੇਰ ਆਵਾਜ਼ ਮਾਰ ਲਈ।
ਇੱਕ ਤੇ ਮੰਮੀ ਜੀ ਵੀ ਨਾ, ਉਹਨਾਂ ਤੇ ਮੈਂ ਨਹੀਂ ਸੱਦਦੀ ਹੋਣੀ ਜਿੰਨਾ ਮੰਮੀ ਸੱਦ ਲੈਂਦੀ। ਮੈਨੂੰ ਤਾਂ ਹਾਸਾ ਹੀ ਆਉਂਦਾ ਮੰਮੀ ਦਾ ਵੀ। ਲੱਕੀ, ਤੁਸੀਂ ਬਾਹਰ ਹੋ, ਗੱਲ ਸੁਣਿਓ ਮੇਰੀ। ਇੰਨੀ ਆਵਾਜ਼ਾਂ ਤੇ ਮੈਂ ਨਹੀਂ ਮਾਰਦੀ ਜਿੰਨਾ ਮੰਮੀ ਮਾਰਦੇ ਆ। ਪਤਾ ਨਹੀਂ ਮਿੰਟ ਮਿੰਟ ਤੇ ਕੀ ਕੰਨ ਫੂਸੀ ਜੀ ਕਰਦੇ ਰਹਿੰਦੇ, ਕੰਨਾਂ 'ਚ ਗੁਣ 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 ਕਰੀ ਜਾਣਾ, ਪਤਾ ਨਹੀਂ ਕੀ ਭਰਦੇ ਰਹਿੰਦੇ ਦਿਮਾਗ 'ਚ। ਜੇ ਆ ਹੀ ਗਏ ਆ ਤੇ ਵੇਖਦੀ ਆ ਆਵਾਜ਼ ਮਾਰ ਕੇ, ਜੇ ਤੇ ਆ ਜਾਣਗੇ ਸੁਣ ਲੈਣਗੇ ਗੱਲ ਤੇ ਠੀਕ ਆ, ਨਹੀਂ ਤੇ ਲਾਓ ਤੈਅ ਕੱਪੜੇ ਤੇ ਹੋ ਗਏ ਤਿਆਰ, ਲਾ ਲਿਆ ਚਾਅ, ਪਾਓ ਘਰ ਵਾਲੇ ਕੱਪੜੇ ਤੇ ਕਰੋ ਭਾਂਡੇ ਸਾਫ਼। ਇਹੋ ਕੰਮ ਰਹਿ ਗਿਆ ਸਾਡਾ ਤੇ। ਸਾਨੂੰ ਤੇ ਯਕੀਨ ਵੀ ਨਹੀਂ ਹੁੰਦਾ ਵੀ ਨਵੇਂ ਵਿਆਹੇ ਆ ਕਿ ਹੁਣ ਪੁਰਾਣੇ ਹੋ ਗਏ ਆ। ਲੱਕੀ, ਗੱਲ ਸੁਣਿਓ ਮੇਰੀ, ਕਿੱਥੇ ਹੋ?
ਹਾਂਜੀ।
ਬੈਠੋ, ਦੱਸਦੀ ਆ।
ਕੀ ਗੱਲ, ਬੜੇ ਤਿਆਰ ਤਿਉਰ ਹੋਏ?
ਤਿਆਰ ਤਿਉਰ ਹੋਵਾਂ ਨਾ ਦੱਸ।
ਕਿੱਧਰ ਦੀ ਤਿਆਰੀ?
ਮੇਰੀ ਗੱਲ ਸੁਣੋ, ਮੈਨੂੰ ਬਾਜ਼ਾਰ ਹੀ ਲੈ ਜਾਓ। ਹਾਂ।
ਕਿਉਂ?
ਗੋਲ ਗੱਪੇ ਖਵਾ ਦਿਓ ਪਲੀਜ਼, ਕਿੰਨੇ ਦਿਨ ਹੋ ਗਏ ਖਵਾਏ ਨਹੀਂ ਆ। ਬੀਬੀਆਂ ਨੂੰ ਤੁਹਾਨੂੰ ਪਤਾ, ਬੀਬੀਆਂ ਨੂੰ ਇਹੀ ਤੇ ਚਾਅ ਹੁੰਦਾ ਗੋਲ ਗੱਪਿਆਂ ਦਾ। ਤੇ ਨਾਲੇ ਨਾ ਮੇਰੀ ਚੱਪਲ ਨਹੀਂ ਹੈਗੀ ਸਲੀਪਰ, ਬਾਥਰੂਮ ਚੱਪਲ ਲਿਆ ਦਿਓ।
ਹੂੰ। ਅਜੇ ਪਰਸੋਂ ਗਏ ਆ ਬਾਜ਼ਾਰ ਤੇ ਤੂੰ ਮੰਮੀ ਕੋ ਮੈਨੂੰ ਗਾਲਾਂ ਕਰਾਉਣੀਆਂ।
ਤੇ ਫਿਰ ਕੀ ਹੋ ਗਿਆ? ਤਾਂ ਹਾਏ ਹਾਏ, ਮੰਮੀ ਨੂੰ ਤੁਸੀਂ ਪੁੱਛ ਲਓ, ਤੁਹਾਨੂੰ ਤੇ ਪਤਾ ਵਾ ਕਿੱਦਾਂ ਮਨਾਉਣੀ ਮੰਮੀ।
ਆਪੇ ਪੁੱਛ ਲੈ, ਜੇ ਮੰਮੀ ਕਹਿੰਦੇ ਤੇ ਮੈਂ ਲੈ ਜਾਂਦਾ।
ਫੇਰ ਤੇ ਮੰਮੀ ਨੇ ਜਿਹੜੇ ਮੈਂ ਸੂਟ ਨਵੇਂ ਪਾ ਕੇ ਤੁਰੀ ਫਿਰਦੀ, ਮੰਮੀ ਨੇ ਤੇ ਇਹ ਵੀ ਆਖਣਾ ਇੱਥੇ ਲਾਹ ਤੇ ਭਾਂਡੇ ਮਾਂਜ ਜਿਹੜੇ ਇਕੱਠੇ ਕਰਕੇ ਰੱਖੇ ਆ।
ਹਾਂ ਤੇ ਤੂੰ ਬਾਜੇ ਤੇ ਮੈਂ ਗਾਲਾਂ ਖਾਵਾਂ ਮੰਮੀ ਕੋਲ।
ਹਾਏ ਪਲੀਜ਼ ਤੁਸੀਂ ਜਾਓ ਨਾ, ਤੁਹਾਨੂੰ ਤੇ ਜਾਚ ਵਾ ਕਿੱਦਾਂ ਮੰਮੀ ਮਨਾ ਲਈਦੀ ਆ।
ਜਾ ਜੋਈ ਦਾ ਮੈਨੂੰ ਪਤਾ ਮੰਮੀ ਨੇ ਗਾਲਾਂ ਖਾਵੀਆਂ ਕੱਢਣੀਆਂ ਦੋਵਾਂ ਨੂੰ।
ਲੱਗਦਾ ਵਾ ਵੀ ਅੰਦਰ ਨਾ ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ ਆ ਦੋਵੇਂ। ਘੰਟਾ ਹੋ ਗਿਆ ਅੰਦਰ ਵੜੇ ਨੂੰ, ਆਵਾਜ਼ ਹੀ ਮਾਰ ਲੈਂਦੀ ਆ ਅੰਦਰ ਤੇ ਉਸੇ ਵੇਲੇ ਉੱਡ ਹੀ ਜਾਂਦਾ ਮਗਰੇ, ਚੇਤਾ ਭੁਲਾ ਕੇ ਸਾਰੀਆਂ ਚੀਜ਼ਾਂ ਦਾ। ਮਾਰਦੀ ਆ ਇਹਨੂੰ ਆਵਾਜ਼ ਭਲਾ ਪਤਾ ਨਹੀਂ ਕੀ ਕਰੀ ਜਾਂਦੇ ਆ ਅੰਦਰ, ਮਿਣ ਮਿਣ ਕਦੋਂ ਦੇ ਕਰਨ ਡਏ ਆ। ਵੇ ਲੱਕੀ, ਵੇ ਲੱਕੀ, ਹੈ ਵੇ ਤੂੰ ਕੀ ਕਰਨ ਡਿਆ ਅੰਦਰ ਬੈਠਾ?
ਮੰਮੀ ਦੱਸੋ।
ਘੰਟਾ ਹੋ ਗਿਆ ਤੈਨੂੰ, ਉਹਨੇ ਆਵਾਜ਼ ਮਾਸਾ ਕੀ ਮਾਰ ਲਈ, ਤੂੰ ਤੇ ਜਾ ਕੇ ਜੁੜ ਜਾਨਾ ਅੰਦਰ ਹੀ।
ਨਹੀਂ ਤੇ ਜੋੜ ਕੇ ਚਲੋ ਉੱਦਾਂ ਬੈਠੇ ਆ, ਗੱਲਾਂ ਬਾਤਾਂ ਡਏ ਕਰਨ।
ਲੈ ਤੁਹਾਨੂੰ ਗੱਲਾਂ ਬਾਤਾਂ ਹੀ ਨਹੀਂ ਤੁਹਾਡੀਆਂ ਮੁੱਕਦੀਆਂ ਤੇ ਕੰਮ ਕਿੰਨੇ ਕਰਨੇ ਬਾਹਰ ਕੰਮ ਛੱਡ ਕੇ ਤੇ ਤੂੰ ਉਹਦੀਆਂ ਗੱਲਾਂ ਸੁਣਦਾ ਰਿਹਾ ਕਰ।
ਤੇ ਕੰਮ ਹੋਇਆ ਨਹੀਂਗਾ, ਅਸੀਂ ਤੇ ਬਾਜ਼ਾਰ ਜਾਣ ਦੀ ਸੋਚਣ ਡਏ ਹਾਂ।
ਲੈ ਹੁਣ ਬਾਜ਼ਾਰ ਚਲੇ ਜਾਓ ਭਈ, ਵਾਹ ਤੁਹਾਡਾ ਤੇ ਸਰ ਗਿਆ। ਮੈਂ ਨੀ ਵਹੁਟੀ ਸ਼ਹਿਰ ਦੀ ਵਿਆਹ ਕੇ ਲਿਆ ਕੇ ਤੇ ਮੈਨੂੰ ਲੱਗਦਾ ਸਾਡੇ ਬਾਜ਼ਾਰ ਹੀ ਪੂਰੇ ਹੋਣੇ ਮਸਾਂ।
ਤੇ ਕੋਈ ਨਹੀਂ ਮੰਮੀ, ਫੇਰ ਕੀ ਆ, ਜੇ ਦੋ ਦਿਨ ਆਇਆ ਤਾਂ ਘੁੰਮ ਫਿਰ ਲਈਏ, ਉੱਥੇ ਕੀ ਹੋ ਚੱਲਿਆ।
ਹਾਏ ਹਾਏ, ਬਥੇਰਾ ਘੁੰਮਦੇ ਫਿਰਦੇ ਰਹੇ ਮਗਰੋਂ। ਹੁਣ ਜਿਹੜੇ ਚਾਰ ਪੈਸੇ ਲਿਆਇਆ ਪੁੱਤ ਏਦਾਂ ਡਾਲਣੇ ਜੇ।
ਮਗਰੋਂ ਤਾਂ ਘਰੇ ਹੋਏ ਰਹਿੰਦੇ। ਨਹੀਂ ਡਾਤ ਨਹੀਂ ਲੈਂਦੇ ਵੈਸੇ, ਚਲੋ ਬੰਦਾ ਗੇੜਾ ਗੂੜਾ ਕੱਢ ਆਉਂਦਾ, ਘੁੰਮ ਫਿਰ ਆਉਂਦਾ ਵਾ। ਮੈਂ ਤਾਂ ਤੁਸੀਂ ਵੀ ਚੱਲੋ ਨਾਲ।
ਨਹੀਂ ਮੈਂ ਕਿੱਧਰ ਜਾਣਾ ਵਾ, ਮੈਨੂੰ ਮੁੜ ਕੇ ਐਵੇਂ ਤੇਰੀ ਵਹੁਟੀ ਮੂੰਹ ਬਣਾ ਲੂਗੀ।
ਹਾਂ।
ਉਹਨੂੰ ਪੁੱਛ ਲਓ ਜੇ ਮੈਨੂੰ ਖੜਦੇ ਜੋ ਤੇ ਚਲੇ ਜਾਨੀ ਆ।
ਨਹੀਂ ਵਹੁਟੀ ਨੇ ਕੀ ਮੂੰਹ ਬਣਾਉਣਾ ਵਾ। ਉਹ ਸੂਟ ਸਾਟ ਬਣਾ ਲਿਆਇਓ ਨਾਲੇ ਤੁਸੀਂ।
ਚਲ ਕੋਈ ਨਹੀਂ, ਉਹ ਤੇ ਫਿਰ ਮੈਂ ਜਾਊਂਗੀ ਨਾਲ ਤੁਹਾਡੇ, ਹੋਰ ਤੁਹਾਨੂੰ ਇਕੱਲੇ ਥੋੜੀ ਜਾਣ ਦਊਂਗੀ।
ਹੂੰ।